ਸਿਹਤਮੰਦ ਰਹਿਣਾ ਚਾਹੁੰਦੇ ਹੋ, ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਫਰਿੱਜ ਦੇ ਪਾਣੀ ਦਾ ਟੈਂਪਰੇਚਰ ਹੋਰ ਹੁੰਦਾ, ਜਦੋਂ ਉਹ ਪਾਣੀ ਸਾਨੂੰ ਪੀਣ, ਉਹਦੇ ਨਾਲ ਕੀ ਹੈ ਕਿ ਤੁਹਾਡਾ ਇੱਕ ਤਾਂ ਭਾਰ ਘਟੇਗਾ। ਜ਼ਿਆਦਾ ਨਹੀਂ ਖਾਣਾ, ਪਲੇਟ ਭਰ ਕੇ ਨਹੀਂ ਖਾਣੀ ਹੈਗੀ, ਥਾਲ ਭਰ ਕੇ ਨਹੀਂ ਖਾਣਾ, ਤੁਹਾਡਾ ਭਾਰ ਵੀ ਵਧੇਗਾ ਤੇ ਤੁਸੀਂ ਬਿਮਾਰ ਵੀ ਜ਼ਿਆਦਾ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY - FITNESS ਦੇ ਵਿੱਚ ਜੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਹੁਣ ਗਰਮੀਆਂ ਦਾ ਟਾਈਮ ਆ ਜਿਹੜਾ ਉਹ ਆ ਗਿਆ ਵਾ, ਹਨਾ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿਣਾ ਚਾਹੁੰਦੇ ਹੋ, ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਤੁਸੀਂ ਦੂਰ ਰਹਿਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਜੋ ਗੱਲਾਂ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗਾ ਨਾ, ਪਲੀਜ਼ ਤੁਸੀਂ ਉਸ ਗੱਲਾਂ ਨੂੰ ਜ਼ਰੂਰ ਤੁਸੀਂ ਧਿਆਨ ਨਾਲ ਸੁਣਿਓ ਤੇ ਉਹਨਾਂ ਤੇ ਅਮਲ ਵੀ ਜ਼ਰੂਰ ਕਰਿਓ। ਅਗਰ ਤੁਸੀਂ ਉਹ ਗੱਲਾਂ ਤੇ ਤੁਸੀਂ ਅਮਲ ਕਰ ਗਏ ਨਾ, ਯਾਨੀ ਕਿ ਉਹਨਾਂ ਨੂੰ ਗੱਲਾਂ ਨੂੰ ਤੁਸੀਂ ਫੋਲੋ ਕਰ ਗਏ ਆ ਗਰਮੀਆਂ ਦੇ ਵਿੱਚ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਆ ਕੇ ਲੱਗੇਗੀ, ਨਾ ਤੁਹਾਡਾ ਜਿਹੜਾ ਭਾਰ ਵਧੇਗਾ ਤੇ ਤੁਸੀਂ ਬਿਲਕੁਲ ਸਿਹਤਮੰਦ ਰਹੋਗੇ। ਤੁਸੀਂ ਚਾਹੇ ਤੁਸੀਂ ਕਿਸੇ ਵੀ ਉਮਰ ਵਰਗ ਦੇ ਹੋ ਤੁਸੀਂ, ਹੈ ਨਾ, ਚਾਹੇ ਤੁਸੀਂ ਬਜ਼ੁਰਗ ਹੋ ਜਾਂ ਫਿਰ ਤੁਸੀਂ ਯੰਗ ਏਜ ਦੇ ਹੋ, ਜਾਂ ਫਿਰ ਤੁਹਾਡੀ ਏਜ ਜਿਹੜੀ 30, 40, 45, 50, 55, ਜਿੰਨੇ ਸਾਲ ਦੀ ਵੀ ਤੁਹਾਡੀ ਹੈਗੀ ਹੈ ਨਾ, ਉਹ ਗੱਲਾਂ ਹਰ ਇੱਕ ਦੇ ਉੱਤੇ ਲਾਗੂ ਹੁੰਦੀਆਂ ਨੇ ਜੋ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਉਹ ਗੱਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਮ ਆਉਣਗੀਆਂ। ਜਿਵੇਂ ਕਿ ਦੇਖੋ, ਹੁਣ ਗਰਮੀਆਂ ਦਾ ਸੀਜ਼ਨ ਆ ਜਿਹੜਾ ਆ ਗਿਆ, ਗਰਮੀਆਂ ਦਾ ਮੌਸਮ ਆ ਜਿਹੜਾ ਆ ਗਿਆ, ਗਰਮੀ ਬਹੁਤ ਜ਼ਿਆਦਾ ਹੁਣ ਪੈਣੀ ਆ, ਹਨਾ, ਹੁਣ ਪੈਣ ਵੀ ਲੱਗ ਗਈ ਹੈ ਗਰਮੀ ਜੇ ਆਪਾਂ ਦੇਖੀਏ ਬਹੁਤ ਜ਼ਿਆਦਾ। ਦੇਖੋ, ਹੁਣ ਤੁਹਾਨੂੰ ਮਤਲਬ ਵੀ ਜਿਹੜੀ ਖਾਣ ਪੀਣ ਦੀ ਆ ਜਿਹੜੀ ਉਹ ਆਦਤ ਆ ਜਿਹੜੀ ਤੁਹਾਡੀ ਵਿਗੜੇਗੀ, ਕਿਉਂਕਿ ਇੱਕ ਤਾਂ ਤੁਹਾਡਾ ਪੀਣ ਨੂੰ ਬਹੁਤ ਹੀ ਜ਼ਿਆਦਾ ਜੀਅ ਕਰੇਗਾ, ਤੁਹਾਡਾ ਦਿਲ ਕਰੇਗਾ ਵੀ ਯਾਰ ਮੈਂ ਕੋਲਡ ਡਰਿੰਕ ਪੀ ਲਵਾਂ, ਠੀਕ ਹੈ ਜੀ, ਮੈਂ ਜੂਸ ਆ ਜਿਹੜਾ ਉਹ ਪੀ ਲਵਾਂ, ਠੀਕ ਹੈ ਜੀ, ਜਾਂ ਫਿਰ ਮੈਂ ਕੋਈ ਚੀਜ਼ ਖਾ ਲਾਂ, ਯਾਨੀ ਕਿ ਤੁਹਾਡੀ ਠੰਡੀ ਚੀਜ਼ ਖਾਣ ਨੂੰ ਜਿਹੜਾ ਉਹ ਦਿਲ ਕਰੇਗਾ, ਹਨਾ। ਦੇਖੋ, ਜੇ ਤਾਂ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਸਿਹਤਮੰਦ ਰਹਿਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਜਿਹੜੀ ਕੋਲਡ ਡਰਿੰਕ ਆ ਤੁਸੀਂ ਬਿਲਕੁਲ ਨਹੀਂ ਪੀਣੀ ਹੈਗੀ। ਤੁਹਾਡਾ ਜਿੰਨਾ ਮਰਜ਼ੀ ਜੀਅ ਕਰੇ ਵੀ ਯਾਰ ਮੈਂ ਲਿਮਕਾ ਪੀ ਲਾਂ, ਮੈਂ ਪੈਪਸੀ ਪੀ ਲਾਂ, ਮੈਂ ਕੋਕਾ ਕੋਲਾ ਪੀ ਲਾਂ, ਹਨਾ, ਮੈਂ ਥਮਸ ਅਪ ਪੀ ਲਾਂ, ਇਹਦੇ ਨਾਲ ਕੁਛ ਨਹੀਂ ਹੁੰਦਾ। ਤੁਸੀਂ ਨਹੀਂ, ਕੋਲਡ ਡਰਿੰਕ ਤੁਸੀਂ ਬਿਲਕੁਲ ਨਹੀਂ ਪੀਣੀ ਹੈਗੀ। ਜੇ ਤੁਸੀਂ ਕੋਲਡ ਡਰਿੰਕ ਪੀਣੀ ਸ਼ੁਰੂ ਕਰਤੀ, ਤੁਹਾਨੂੰ ਮਤਲਬ ਇਹ ਚੀਜ਼ਾਂ ਪੀਣੀਆਂ ਦੀ ਲਤ ਲੱਗ ਗਈ, ਤਾਂ ਤੁਹਾਡੀ ਜਿਹੜੀ ਸਿਹਤ ਆ ਬਿਲਕੁਲ ਖਰਾਬ ਹੋਏਗੀ। ਇਹਨਾਂ ਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ, ਠੀਕ ਹੈ ਜੀ। ਖਾਸ ਕਰਕੇ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਪੀਣ ਨੂੰ ਜ਼ਿਆਦਾ ਜੀਅ ਕਰਦਾ ਵਾ, ਹਨਾ। ਆਪਾਂ ਇਹਦੇ ਤੋਂ ਕਿਵੇਂ ਬਚ ਸਕਦੇ ਹਾਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਅੱਗੇ, ਠੀਕ ਹੈ ਜੀ। ਕੋਈ ਵੀ ਤੁਸੀਂ ਜੰਕ food ਵਗੈਰਾ ਬਿਲਕੁਲ ਨਹੀਂ ਖਾਣਾ ਹੈਗਾ ਜੀ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਵੀ ਤੁਸੀਂ ਇਹਨਾਂ ਦੀ ਥਾਂ ਤੇ ਤੁਸੀਂ ਕੀ ਚੀਜ਼ ਲੈ ਸਕਦੇ ਹੋ। ਦੇਖੋ, ਜੇ ਤੁਹਾਡਾ ਕੋਲਡ ਡਰਿੰਕ ਵਗੈਰਾ ਨੂੰ ਠੰਡੀ ਚੀਜ਼ ਪੀਣ ਨੂੰ ਤੁਹਾਡਾ ਦਿਲ ਕਰਦਾ, ਤੁਸੀਂ ਪਤਾ ਕੀ ਕਰੋ, ਨਿੰਬੂ ਪਾਣੀ ਬਣਾ ਕੇ ਪੀ ਲਓ। ਨਿੰਬੂ ਪਾਣੀ ਬਣਾਓ ਘਰ ਦੇ ਵਿੱਚ, ਉਹਦੇ ਵਰਗੀ ਰੀਸ ਨਹੀਂ ਹੈਗੀ। ਨਿੰਬੂ ਪਾਣੀ ਬਣਾ ਕੇ ਉਹਦੇ ਵਿੱਚ ਤੁਸੀਂ ਕਾਲੀ ਮਿਰਚ ਪਾ ਲਓ, ਠੀਕ ਹੈ ਜੀ, ਕਾਲੀ ਮਿਰਚ ਪਾ ਕੇ ਤੇ ਕਾਲਾ ਨਮਕ ਪਾ ਲਓ, ਠੀਕ ਹੈ ਜੀ, ਕਾਲੀ ਮਿਰਚ ਤੇ ਕਾਲਾ ਨਮਕ ਪਾ ਲਓ ਤੇ ਸ਼ੂਗਰ ਆ ਜਿਹੜੀ ਉਹਦੇ ਵਿੱਚ ਬਿਲਕੁਲ ਨਹੀਂ ਪਾਣੀ ਹੈਗੀ, ਯਾਨੀ ਕਿ ਖੰਡ ਚੀਨੀ ਤੁਸੀਂ ਉਹਦੇ ਵਿੱਚ ਨਹੀਂ ਪਾਣੀ ਹੈਗੀ। ਇਹ ਤੁਸੀਂ ਬਣਾ ਕੇ ਰੱਖ ਲਓ, 2 ਲੀਟਰ ਦੀ ਬੋਤਲ ਆਪਣੀ ਬਣਾ ਕੇ ਰੱਖ ਲਓ। ਜਦੋਂ ਵੀ ਤੁਹਾਡੇ ਆ ਠੰਡੀ ਚੀਜ਼ ਪੀਣ ਨੂੰ ਜੀਅ ਕਰਦਾ, ਕੋਲਡ ਡਰਿੰਕ ਪੀਣ ਨੂੰ ਜੀਅ ਕਰਦਾ ਵਾ, ਤਾਂ ਉਹਦੀ ਬਜਾਏ ਤੁਸੀਂ ਆਹ ਚੀਜ਼ ਪੀਓ। ਬਾਕੀ ਦਿਨ ਦੇ ਵਿੱਚ ਤੁਸੀਂ 3 ਤੋਂ 4 ਲੀਟਰ ਪਾਣੀ ਜਿਹੜਾ ਉਹ ਪੀਣਾ ਹੀ ਪੀਣਾ ਵਾ, ਠੀਕ ਹੈ ਜੀ। ਜਿੰਨਾ ਤੁਸੀਂ ਇਹ ਚੀਜ਼ ਤੁਸੀਂ ਪੀਓਗੇ, ਨਿੰਬੂ ਪਾਣੀ ਵਗੈਰਾ ਪੀਓਗੇ ਜਾਂ ਫਿਰ ਤੁਸੀਂ 3 ਤੋਂ 4 ਲੀਟਰ ਸਿੰਪਲ ਪਾਣੀ ਵੀ ਤੁਸੀਂ ਪੀਓਗੇ, ਤਾਂ ਹੀ ਤੁਸੀਂ ਇਹ ਚੀਜ਼ ਤੋਂ ਤੁਸੀਂ ਬਚ ਸਕੋਗੇ। ਇਹ ਦੇਖੋ, ਜਿਹੜੀ ਚੀਜ਼ ਸਾਨੂੰ ਕੋਲਡ ਡਰਿੰਕ ਪੀਣ ਦੀ ਲਤ ਲੱਗਦੀ ਹੈ ਨਾ, ਗਰਮੀ ਜ਼ਿਆਦਾ ਲੱਗਦੀ ਹੈ, ਸਾਡਾ ਉਦੋਂ ਜ਼ਿਆਦਾ ਦਿਲ ਕਰਦਾ ਵਾ। ਇਹ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਵੀ ਯਾਰ ਜੇ ਅਸੀਂ ਮਤਲਬ ਵੀ ਕੋਲਡ ਡਰਿੰਕ ਪੀਏ ਵੀ। ਜੇ ਤੁਹਾਡਾ ਦਿਲ ਕਰਦਾ ਨਾ, ਕੋਸਾ ਪਾਣੀ ਕਰ ਲਓ। ਕੋਸਾ ਪਾਣੀ ਕਰਕੇ ਨਾ ਹਲਕਾ ਜਿਹਾ ਉਹਦੇ ਵਿੱਚ ਨਿੰਬੂ ਨਿਚੋੜ ਲਓ, ਨਿੰਬੂ ਨਿਚੋੜ ਕੇ ਪੀ ਲਓ। ਉਹਦੇ ਨਾਲ ਕੀ ਹੈ ਕਿ ਤੁਹਾਡਾ ਇੱਕ ਤਾਂ ਭਾਰ ਘਟੇਗਾ, ਇੱਕ ਤਾਂ ਤੁਹਾਡਾ ਭਾਰ ਘਟੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਕ੍ਰੇਵਿੰਗ ਜੀ ਲੱਗਦੀ ਹੈ ਤੁਹਾਨੂੰ ਕੋਲਡ ਡਰਿੰਕ ਵਗੈਰਾ ਪੀਣ ਦੀ, ਤੁਹਾਨੂੰ ਉਹ ਵੀ ਨਹੀਂ ਲੱਗੇਗੀ, ਠੀਕ ਹੈ ਜੀ। ਤੁਸੀਂ ਇਹ ਨਹੀਂ ਪੀਣੀ ਹੈਗੀ, ਕੋਲਡ ਡਰਿੰਕ ਨਹੀਂ ਪੀਣੀ ਹੈਗੀ। ਉਸ ਤੋਂ ਬਾਅਦ ਤੁਸੀਂ ਕੋਈ ਵੀ ਡੱਬੇ ਵਾਲਾ ਜੂਸ ਆ ਜਿਹੜਾ, ਤੁਸੀਂ ਡੱਬੇ ਵਾਲਾ ਜੂਸ ਤੁਸੀਂ ਬਿਲਕੁਲ ਨਹੀਂ ਤੁਸੀਂ ਪੀਣਾ ਹੈਗਾ। ਡੱਬੇ ਵਾਲਾ ਜੂਸ ਤੁਸੀਂ ਕੀ ਕਰਦੇ ਹੋ, ਬਾਜ਼ਾਰ ਦੇ ਵਿੱਚੋਂ ਲਿਆਉਂਦੇ ਹੋ, ਲਿਆ ਕੇ ਉਹਨੂੰ ਫਰਿੱਜ ਦੇ ਵਿੱਚ ਲਾ ਰੱਖ ਦਿੰਦੇ ਹੋ। ਜਦੋਂ ਠੰਡਾ ਹੋ ਜਾਂਦਾ, ਫਿਰ ਤੁਸੀਂ ਉਹਨੂੰ ਹੌਲੀ ਹੌਲੀ ਪੀ ਜਾਂਦੇ ਹੋ, ਠੀਕ ਹੈ ਜੀ। ਕਿਉਂਕਿ ਉਹਦੇ ਵਿੱਚ ਬਿਮਾਰੀ ਆ, ਡੱਬੇ ਵਾਲਾ ਜੂਸ ਆ, ਉਹਦੇ ਵਿੱਚ ਨਿਰੀ ਬਿਮਾਰੀ ਹੀ ਬਿਮਾਰੀ ਆ। ਉਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜਾ ਮਤਲਬ ਤੁਹਾਡੀ ਸਿਹਤ ਨੂੰ, ਤੁਹਾਡੇ ਸਰੀਰ ਨੂੰ ਤੁਹਾਨੂੰ ਠੀਕ ਕਰ ਸਕੇ ਜਾਂ ਤੁਹਾਡੇ ਸਰੀਰ ਲਈ ਬੈਨੀਫਿਟ ਹੋਵੇ। ਉਹਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਉਸ ਤੋਂ ਬਾਅਦ ਤੁਹਾਡੇ ਦਿਲ ਦੇ ਵਿੱਚ ਕੀ ਕਰੇਗਾ ਵੀ ਯਾਰ ਜਿਹੜੇ ਛੋਟੇ ਛੋਟੇ ਪਾਊਚ ਜਿਹੇ ਨਹੀਂ ਹੁੰਦੇ ਹੈਗੇ, ਨਿੰਬੂ ਪਾਣੀ ਵਾਲੇ ਪਾਊਚ ਜਿਹੇ ਹੁੰਦੇ ਆ, ਜਾਂ ਫਿਰ ਮਤਲਬ ਦੂਜੇ ਰਸਨਾ ਰੁਸਨਾ ਵਗੈਰਾ ਜਿਹੇ ਹੁੰਦੇ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਪਾਊਡਰ ਦੀ ਫੋਮ ਦੇ ਵਿੱਚ, ਵੀ ਤੁਹਾਡਾ ਦਿਲ ਕਰੇਗਾ ਯਾਰ ਮੈਂ ਉਹ ਪੀ ਲਾਂ। ਨਹੀਂ, ਉਹ ਵੀ ਤੁਸੀਂ ਬਿਲਕੁਲ ਨਹੀਂ ਪੀਣਾ। ਸਭ ਤੋਂ ਵਧੀਆ ਚੀਜ਼ ਆ ਉਹ ਹੈਗਾ ਸਿੰਪਲ ਨਿੰਬੂ ਪਾਣੀ ਆ। ਇਹ ਤੋਂ ਵਧੀਆ ਚੀਜ਼ ਕੋਈ ਨਹੀਂ ਹੈਗੀ ਧਰਤੀ ਦੇ ਉੱਤੇ, ਠੀਕ ਹੈ ਜੀ। ਤੁਸੀਂ ਨਿੰਬੂ ਪਾਣੀ ਹੀ ਪੀਣਾ ਵਾ, ਉਹ ਵੀ ਉਹਦੇ ਵਿੱਚ ਕਾਲੀ ਮਿਰਚ ਤੇ ਕਾਲਾ ਨਮਕ ਪਾ ਕੇ ਸਿੰਪਲ ਪਾਣੀ ਦੇ ਵਿੱਚ ਪੀਣਾ ਵਾ, ਠੀਕ ਹੈ ਜੀ। ਤੇ ਜਦੋਂ ਵੀ ਤੁਸੀਂ ਪੀਣਾ ਵਾ ਤੇ ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ, ਤੁਸੀਂ ਨਾ ਫਰਿੱਜ ਵਾਲਾ ਪਾਣੀ ਜਿੰਨਾ ਅਵਾਇਡ ਕਰ ਸਕਦੇ ਹੋ ਓਨਾ ਅਵਾਇਡ ਕਰੋ। ਠੰਡਾ ਪੀਣ ਦੀ ਲੋੜ ਨਹੀਂ ਹੈਗੀ। ਸਭ ਤੋਂ ਵਧੀਆ ਜੇ ਤੁਸੀਂ ਪਾਣੀ ਪੀਣਾ ਚਾਹੁੰਦੇ ਹੋ, ਫਰਿੱਜ ਦਾ ਨਾ ਪੀਓ। ਜੇ ਤੁਸੀਂ ਪਾਣੀ ਪੀਣਾ ਚਾਹੁੰਦੇ ਹੋ, ਤੁਸੀਂ ਆਪਣੇ ਘਰ ਦੇ ਵਿੱਚ ਇੱਕ ਘੜਾ ਲੈ ਕੇ ਆਓ, ਘੜਾ ਲੈ ਕੇ ਆਓ ਤੇ ਸਵੇਰੇ ਉਹਦੇ ਵਿੱਚ ਤਾਜ਼ਾ ਪਾਣੀ ਪਾ ਦਿਓ ਤੇ ਘੜੇ ਵਾਲਾ ਹੀ ਪਾਣੀ ਪੀਓ। ਜਿੰਨਾ ਤੁਸੀਂ ਘੜੇ ਵਾਲਾ ਪਾਣੀ ਪੀਓਗੇ, ਉਨੇ ਤੁਸੀਂ ਸਿਹਤਮੰਦ ਰਹੋਗੇ, ਉਨੇ ਤੁਸੀਂ ਤੰਦਰੁਸਤ ਰਹੋਗੇ, ਉਨੇ ਤੁਸੀਂ ਫਿੱਟ ਰਹੋਗੇ ਤੇ ਬਿਮਾਰੀਆਂ ਤੋਂ ਵੀ ਤੁਸੀਂ ਬਚੇ ਰਹੋਗੇ। ਜਿੰਨਾ ਤੁਸੀਂ ਠੰਡਾ ਪਾਣੀ ਤੁਸੀਂ ਇਹ ਪੀਓਗੇ ਨਾ ਫਰਿੱਜ ਵਾਲਾ, ਉਹਨੇ ਤੁਹਾਨੂੰ ਬਿਮਾਰ ਕਰਨਾ, ਤੁਹਾਡੇ ਜਿਹੜੇ ਅੰਦਰ ਪਾਚਨ ਸ਼ਕਤੀ ਆ ਉਹਨੇ ਉਹਨੂੰ ਖਰਾਬ ਕਰਨਾ ਵਾ। ਕਿਉਂਕਿ ਜਿਹੜਾ ਫਰਿੱਜ ਦਾ ਟੈਂਪਰੇਚਰ ਹੁੰਦਾ ਤੇ ਸਾਡੀ body ਦਾ ਜਿਹੜਾ ਟੈਂਪਰੇਚਰ ਆ, ਉਹਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਸੋ ਇਸ ਕਰਕੇ ਫਰਿੱਜ ਨੂੰ ਜ਼ਿਆਦਾ ਯੂਜ਼ ਨਾ ਕਰੋ, ਉਹਦਾ ਪਾਣੀ ਜ਼ਿਆਦਾ ਤੁਸੀਂ ਨਾ ਪੀਓ ਫਰਿੱਜ ਦਾ। ਅਸੀਂ ਕੀ ਕਰਦੇ? ਅਸੀਂ ਬਾਹਰੋਂ ਆਉਂਦੇ ਹਾਂ ਥੱਕੇ ਹੋਏ, ਅਸੀਂ ਫਰਿੱਜ ਖੋਲ੍ਹਦੇ ਹਾਂ, ਬੋਤਲ ਕੱਢਦੇ ਹਾਂ, ਉਹਦੇ ਵਿੱਚੋਂ ਪਾਣੀ ਪੀਣ ਲੱਗ ਜਾਂਦੇ ਹਾਂ। ਜਦੋਂ ਉਹ ਠੰਡਾ ਪਾਣੀ ਸਾਡੀ body ਦੇ ਵਿੱਚ ਜਾਂਦਾ ਵਾ, ਸਾਡੀ body ਦਾ ਟੈਂਪਰੇਚਰ ਹੋਰ ਹੁੰਦਾ ਵਾ ਤੇ ਫਰਿੱਜ ਦੇ ਪਾਣੀ ਦਾ ਟੈਂਪਰੇਚਰ ਹੋਰ ਹੁੰਦਾ। ਜਦੋਂ ਉਹ ਪਾਣੀ ਸਾਨੂੰ ਪੀਣ ਦੇ ਵਿੱਚ ਤਾਂ ਬੜਾ ਸਵਾਦ ਲੱਗਦਾ ਵਾ, ਬਟ ਜਦੋਂ ਸਾਡੇ ਸਰੀਰ ਦੇ ਅੰਦਰ ਜਾਂਦਾ ਤਾਂ ਸਾਡੀ ਸਾਰੀ ਪਾਚਨ ਸ਼ਕਤੀ ਨੂੰ ਬਿਲਕੁਲ, ਇਮਿਊਨਿਟੀ ਸਿਸਟਮ ਨੂੰ ਬਿਲਕੁਲ ਖਤਮ ਕਰ ਦਿੰਦਾ ਅੰਦਰੋਂ, ਜਿਹਦੇ ਨਾਲ ਸਾਨੂੰ ਮਤਲਬ ਵੀ ਕਬਜ਼ ਵੀ ਹੋਣੀ ਸ਼ੁਰੂ ਹੋ ਜਾਂਦੀ ਆ, ਆਪਣੇ ਆਪ ਨੂੰ ਅਸੀਂ ਹੋਰ ਹੀ ਚਿੜਚਿੜਾ ਜਿਹਾ ਸੁਭਾਅ ਸਾਡਾ ਹੋਣਾ ਸ਼ੁਰੂ ਹੋ ਜਾਂਦਾ, ਹਨਾ। ਸੋ ਫਰਿੱਜ ਦੇ ਪਾਣੀ ਨੂੰ ਤੁਸੀਂ ਬਿਲਕੁਲ ਅਵਾਇਡ ਕਰੋ ਜਿੰਨਾ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਸੋ ਜਿੰਨਾ ਹੋ ਸਕੇ ਘੜੇ ਵਾਲਾ ਪਾਣੀ ਆ ਜਿਹੜਾ ਤੁਸੀਂ ਉਹ ਪੀਓ, ਸਿੰਪਲ ਪਾਣੀ ਪੀਓ, ਰੂਮ ਟੈਂਪਰੇਚਰ ਵਾਲਾ ਜਿਹੜਾ ਪਾਣੀ ਆ ਉਹ ਪੀਓ। ਜਿੰਨਾ ਤੁਸੀਂ ਇਹ ਪੀਓਗੇ, ਤੁਹਾਡੀ ਇਮਿਊਨਿਟੀ ਸਿਸਟਮ ਆ ਜਿਹੜਾ ਓਨਾ ਸਟਰੋਂਗ ਹੋਊਗਾ ਤੇ ਉਨੇ ਤੁਸੀਂ ਸਿਹਤਮੰਦ ਰਹੋਗੇ ਤੇ ਬਿਮਾਰੀਆਂ ਤੋਂ ਤੁਸੀਂ ਬਚੇ ਰਹੋਗੇ ਜੀ, ਠੀਕ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਦੱਸਤਾ ਵੀ ਤੁਸੀਂ ਕੋਈ ਵੀ ਡੱਬੇ ਵਾਲਾ ਜੂਸ ਵਗੈਰਾ ਜਿਹੜਾ ਬਿਲਕੁਲ ਨਹੀਂ ਪੀਣਾ ਹੈਗਾ ਤੇ ਨਾ ਹੀ ਤੁਸੀਂ ਮਤਲਬ ਵੀ ਕੋਈ ਕੋਲਡ ਡਰਿੰਕ ਨਹੀਂ ਪੀਣੀ ਹੈਗੀ। ਕਿਸੇ ਵੀ ਤਰ੍ਹਾਂ ਦੀ ਕੋਲਡ ਡਰਿੰਕ ਹੈ ਜਿਹੜੀ ਤੁਸੀਂ ਉਹ ਨਹੀਂ ਪੀਣੀ ਹੈਗੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਤੁਸੀਂ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ ਘੱਟੋ ਘੱਟ ਤੁਸੀਂ ਦੋ ਜਾਂ ਫਿਰ ਤਿੰਨ ਫਰੂਟ, ਦੋ ਤੋਂ ਤਿੰਨ ਫਰੂਟ ਆ ਜਿਹੜੇ ਤੁਸੀਂ ਖਾਣੇ ਹੀ ਖਾਣੇ ਆ, ਹਨਾ, ਗਰਮੀਆਂ ਦੇ ਵਿੱਚ। ਜਿਵੇਂ ਕਿ ਮੰਨ ਕੇ ਚੱਲੋ ਸੀਜ਼ਨਲ ਫਰੂਟ ਖਾਣੇ ਨੇ, ਕੋਈ ਫਾਲਤੂ ਮਤਲਬ ਉਹ ਨਹੀਂ ਹੈਗਾ ਵੀ ਫਾਲਤੂ ਫਰੂਟ ਖਾਓਗੇ। ਮੰਨ ਕੇ ਚਲੋ ਜਿਹੜੇ ਫਰੂਟ ਦਾ ਸੀਜ਼ਨ ਨਾ ਹੋਵੇ ਤੁਸੀਂ ਉਹ ਖਾ ਲਓ, ਨਹੀਂ, ਜਿਹੜੇ ਫਰੂਟ ਦਾ ਸੀਜ਼ਨ ਆ ਤੁਸੀਂ ਉਹੀ ਖਾਣਾ ਵਾ, ਜ਼ਿਆਦਾ ਨਹੀਂ ਖਾਣਾ, ਪਲੇਟ ਭਰ ਕੇ ਨਹੀਂ ਖਾਣੀ ਹੈਗੀ, ਥਾਲ ਭਰ ਕੇ ਨਹੀਂ ਖਾਣਾ। ਤੁਸੀਂ ਸਿਰਫ ਇੱਕ ਜਾਂ ਦੋ ਫਰੂਟ ਹੀ ਖਾਣੇ ਆ ਇੱਕ ਟਾਈਮ, ਯਾਨੀ ਕਿ ਪੂਰੇ ਦਿਨ ਦੇ ਵਿੱਚ ਤੁਸੀਂ ਦੋ ਜਾਂ ਤਿੰਨ ਫਰੂਟ ਖਾ ਸਕਦੇ ਹੋ, ਹਨਾ। ਮੰਨ ਕੇ ਚੱਲੋ ਸਵੇਰੇ ਤੁਸੀਂ ਸੇਬ ਖਾ ਲਿਆ ਜਾਂ ਕੁਛ ਮੰਨ ਕੇ ਦੁਪਹਿਰੇ ਤੁਸੀਂ ਮਤਲਬ ਤਰਬੂਜ ਵਗੈਰਾ ਖਾ ਲਿਆ, ਖਰਬੂਜਾ ਵਗੈਰਾ ਖਾ ਲਿਆ, ਫਿਰ ਉਸ ਤੋਂ ਬਾਅਦ ਤੁਸੀਂ ਕੋਈ ਚੀਜ਼ ਹੋਰ ਖਾ ਲਈ, ਜਿਹੜੇ ਫਰੂਟ ਦਾ ਸੀਜ਼ਨ ਆ, ਹਨਾ ਜੀ। ਸੋ ਇਹ ਤੁਹਾਨੂੰ ਉਦਾਹਰਨ ਦੇ ਵਾਸਤੇ ਦੱਸਾਂ ਵੀ ਤੁਸੀਂ ਆਹ ਫਰੂਟ ਖਾ ਸਕਦੇ ਹੋ, ਜਿਹੜੇ ਫਰੂਟ ਦਾ ਸੀਜ਼ਨ ਹੋਊਗਾ ਤੁਸੀਂ ਉਹੀ ਪੀਣਾ। ਤੇ ਇੱਕ ਕੋਸ਼ਿਸ਼ ਕਰਿਓ ਗੰਨੇ ਦਾ ਰਸ ਆ ਜਿਹੜਾ, ਗੰਨੇ ਦਾ ਰਸ ਜ਼ਿਆਦਾ ਤੋਂ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰਿਓ। ਦਿਨ ਦੇ ਵਿੱਚ ਘੱਟੋ ਘੱਟ ਦੋ ਗਲਾਸ, ਦੋ ਗਲਾਸ ਤੁਸੀਂ ਗੰਨੇ ਦੇ ਰਸ ਨੂੰ ਪੀਣ ਦੀ ਕੋਸ਼ਿਸ਼ ਕਰੋ, ਕਿਉਂਕਿ ਗੰਨੇ ਦਾ ਰਸ ਆ ਜਿਹੜਾ ਇਹ ਕੁਦਰਤੀ ਸਰੋਤ ਆ ਇੱਕ, ਇਹਦੇ ਵਿੱਚ ਕੁਦਰਤੀ ਵੱਲੋਂ ਹੀ ਇਹਦੇ ਵਿੱਚ ਸ਼ੂਗਰ ਹੁੰਦੀ ਆ ਤੇ ਬਹੁਤ ਹੀ ਵਧੀਆ ਚੀਜ਼ ਹੈ ਇਹ ਤੁਹਾਡੇ body ਦੇ ਲਈ, ਇਹ ਤੁਹਾਡੀ ਬਹੁਤ ਸਾਰੀ ਬਿਮਾਰੀਆਂ ਨੂੰ ਦੂਰ ਕਰੇਗਾ, ਹਨਾ। ਸੋ ਤੁਸੀਂ ਗੰਨੇ ਦਾ ਰਸ ਆ ਜਿਹੜਾ ਉਹ ਪੀ ਸਕਦੇ ਹੋ। ਬਾਕੀ ਮੈਂ ਤੁਹਾਨੂੰ ਫਰੂਟ ਦੱਸਤਾ, ਸੀਜ਼ਨਲ ਫਰੂਟ ਆ ਜਿਹੜਾ ਤੁਸੀਂ ਉਹ ਤੁਸੀਂ ਇੱਕ ਦਿਨ ਦੇ ਵਿੱਚ ਦੋ ਜਾਂ ਤਿੰਨ ਤੁਸੀਂ ਖਾ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ ਖਾਣਾ। ਤੇ ਜਿਹੜਾ ਪਾਣੀ ਆ ਤੁਸੀਂ ਹਨਾ ਨਿੰਬੂ ਪਾਣੀ ਹੀ ਪੀਣਾ ਵਾ ਤੇ ਇੱਕ ਘੜੇ ਵਾਲੇ ਪਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਦੀ ਵਰਤੋਂ ਕਰਨੀ ਸ਼ੁਰੂ ਕਰੋ। ਜਿੰਨਾ ਤੁਸੀਂ ਘੜੇ ਵਾਲਾ ਪਾਣੀ ਪੀਓਗੇ ਤੁਸੀਂ ਉਨੇ ਤੁਸੀਂ ਸਟਰੋਂਗ ਹੋਵੋਗੇ। ਕੋਲਡ ਡਰਿੰਕ ਦਾ ਬਿਲਕੁਲ ਬਾਈਕਾਟ ਕਰ ਦਿਓ, ਕਿਸੇ ਵੀ ਤਰ੍ਹਾਂ ਦੀ ਕੋਈ ਕੋਲਡ ਡਰਿੰਕ ਨਹੀਂ ਪੀਣੀ ਹੈਗੀ, ਕੋਈ ਵੀ ਡੱਬੇ ਵਾਲਾ ਜੂਸ ਆ ਜਿਹੜਾ ਤੁਸੀਂ ਉਹ ਨਹੀਂ ਪੀਣਾ ਹੈਗਾ ਤੁਸੀਂ, ਠੀਕ ਹੈ ਜੀ। ਜੇ ਤੁਸੀਂ ਡੱਬੇ ਵਾਲਾ ਜੂਸ ਪੀਓਗੇ, ਕੋਲਡ ਡਰਿੰਕ ਪੀਓਗੇ, ਤੁਹਾਡਾ ਭਾਰ ਵੀ ਵਧੇਗਾ ਤੇ ਤੁਸੀਂ ਬਿਮਾਰ ਵੀ ਜ਼ਿਆਦਾ ਹੋਵੋਗੇ। ਤੁਹਾਡੀ ਜਿਹੜੀ ਇਮਿਊਨਿਟੀ ਸਿਸਟਮ ਆ ਉਹ ਦੇਖਿਓ ਬਿਲਕੁਲ ਡੈਮੇਜ ਹੋ ਜਾਏਗਾ, ਬਿਲਕੁਲ ਖਰਾਬ ਹੋ ਜਾਏਗਾ, ਠੀਕ ਹੈ ਜੀ। ਤੇ ਕੋਈ ਵੀ ਮਿੱਠੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਨਹੀਂ ਖਾਣੀਆਂ ਹੈਗੀਆਂ। ਸੋ ਗਰਮੀਆਂ ਆ ਗਈਆਂ ਨੇ, ਗਰਮੀਆਂ ਦੇ ਵਿੱਚ ਜਿੰਨਾ ਤੁਸੀਂ ਪਾਣੀ ਪੀਓਗੇ ਤੁਸੀਂ ਉਨੇ ਹੀ ਸਹੀ ਰਹੋਗੇ। ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੋ ਵੀ ਪਾਣੀ ਅਸੀਂ ਪੀਣਾ ਹੀ ਪੀਣਾ ਵਾ। ਹਮੇਸ਼ਾ ਕੋਸ਼ਿਸ਼ ਕਰੋ ਵੀ ਜਿੱਥੇ ਵੀ ਤੁਸੀਂ ਜਾਣਾ, ਜਦੋਂ ਵੀ ਤੁਸੀਂ ਜਾਣਾ, ਆਪਣੇ ਕੋਲ ਬੋਤਲ ਪਾਣੀ ਦੀ ਭਰ ਕੇ ਰੱਖੋ ਹੀ ਰੱਖੋ, ਸਿੰਪਲ ਤੇ ਤਾਜ਼ਾ ਪਾਣੀ ਰੱਖੋ। ਘੜੇ ਦਾ ਪਾਣੀ ਹੈ ਜਿਹੜਾ ਤੁਸੀਂ ਜਾਂ ਫਿਰ ਥਰਮਸ ਲੈ ਲਓ, ਉਹਦੇ ਵਿੱਚ ਘੜੇ ਦਾ ਪਾਣੀ ਪਾ ਲਓ ਤੇ ਆਪਣੇ ਕੋਲ ਬੋਤਲ ਰੱਖੋ, ਜਦੋਂ ਵੀ ਤੁਹਾਨੂੰ ਤਿਆਹ ਲੱਗਦੀ ਆ ਤੇ ਉਹ ਪਾਣੀ ਨੂੰ ਪੀਣਾ ਵਾ, ਠੀਕ ਹੈ ਜੀ। ਤੇ ਫਰਿੱਜ ਵਾਲੇ ਪਾਣੀ ਨੂੰ ਅਵੋਇਡ ਕਰੋ, ਫਰਿੱਜ ਦੇ ਵਿੱਚ ਕੋਈ ਵੀ ਰੱਖੀ ਹੋਈ ਚੀਜ਼ ਹੈ ਜਿਹੜੀ ਤੁਸੀਂ ਉਹ ਨਹੀਂ ਖਾਣੀ ਹੈਗੀ। ਸਾਡੀ body ਦਾ ਟੈਂਪਰੇਚਰ ਤੇ ਫਰਿੱਜ ਦਾ ਟੈਂਪਰੇਚਰ, ਇਹਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਸੋ ਜੇ ਤੁਸੀਂ ਫਰਿੱਜ ਵਾਲੀ ਚੀਜ਼ ਨਾਲ ਦੀ ਨਾਲ ਖਾਓਗੇ, ਇਹ ਤੁਹਾਡਾ ਸਰੀਰ ਖਰਾਬ ਕਰੇਗੀ ਹੀ ਕਰੇਗੀ। ਸੋ ਇਹ ਗੱਲਾਂ ਨੇ ਜਿਹੜੀਆਂ ਤੁਸੀਂ ਗਰਮੀ ਦੇ ਵਿੱਚ ਜ਼ਰੂਰ ਇਹਨਾਂ ਨੂੰ ਧਿਆਨ ਦਿਓ ਤੇ ਇਹਨਾਂ ਤੇ ਅਮਲ ਕਰੋ ਤੇ ਤੁਸੀਂ ਖੁਦ ਦੇਖੋ ਤੁਹਾਡਾ ਭਾਰ ਵੀ ਘਟੇਗਾ ਤੇ ਤੁਸੀਂ ਸਿਹਤਮੰਦ ਆ ਜਿਹੜਾ ਉਹ ਵੀ ਰਹੋਗੇ ਜੀ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਦੀ ਲੱਗੀ ਹੈ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।